ਜਿਵੇਂ Anandpur Sahib ਦਾ ਮਤਾ,
ਹਾਂ।
ਅਕਾਲੀ ਦਲ ਦਾ ਰੈਜ਼ੋਲੂਸ਼ਨ ਸੀ ਇਹ।
ਹਾਂ।
Anandpur Sahib ਦਾ ਮਤਾ। ਤਾਂ ਪਾਰਲੀਮੈਂਟ 'ਚ, ਬਰਨਾਲਾ ਸਰਕਾਰ ਇੱਥੇ ਸੀ, ਪਾਰਲੀਮੈਂਟ 'ਚ ਕਿਸੇ ਐਮਪੀ ਨੇ ਕੁਐਸਚਨ ਕਰਤਾ ਵੀ what is Anandpur Sahib resolution?
ਹੂੰ।
ਉਹਨਾਂ ਨੇ ਚੱਕ ਕੇ ਪੰਜਾਬ ਸਰਕਾਰ ਨੂੰ ਭੇਜਤਾ।
ਠੀਕ ਹੈ।
ਵੀ ਤੁਸੀਂ ਦੱਸੋ ਜੀ ਇਹਦੇ ਬਾਰੇ ਕੀ ਹੈ। ਤਾਂ ਉਹ ਜਿਵੇਂ ਕਲਰਕਸ਼ਾਹੀ ਹੈ, babushahi ਹੈ।
babushahi.
ਉਹ ਸੀ।
ਜਿਵੇਂ babushahi ਜਿਹੜੀ ਹੈ।
ਤਾਂ ਉਹਨਾਂ ਨੇ ਜੀ ਕਰਕੇ ਹੋਮ ਸੈਕਟਰੀ ਕੋਲੇ, ਡਿਪਟੀ ਸੈਕਟਰੀ ਕੋਲੇ ਤੇ ਰੋਪੜ ਦੇ ਡੀਸੀ ਕੋਲੇ, ਗਾਹਾਂ Anandpur Sahib ਦੇ ਐਸਡੀਐਮ ਕੋਲੇ, ਯਾਨੀ ਉਹ ਜਿੱਥੇ Anandpur Sahib ਤਖਤ ਕੇਸਗੜ੍ਹ ਹੈ, ਉਸ ਪਟਵਾਰ ਸਰਕਲ ਦੇ ਪਟਵਾਰੀ ਕੋਲ ਚਲਿਆ ਗਿਆ।
ਚਲੇਗਾ, ਅੱਛਾ।
ਵੀ Anandpur Sahib ਦਾ ਤੂੰ ਦੱਸ ਮਤਾ ਕੀ ਹੈ। ਉਹਨੇ ਵਾਪਸ ਭੇਜਤਾ ਵੀ ਮੇਰੇ ਰਿਕਾਰਡ 'ਚ ਕੋਈ Anandpur Sahib ਦਾ ਮਤਾ।
ਪਤਾ ਨਹੀਂ।
ਤੇ ਉਹ ਮੁੜ ਕੇ ਉਹ ਡਿਪਟੀ ਸੈਕਟਰੀ ਕੋਲੇ ਆ ਗਿਆ। ਉਹ ਡਿਪਟੀ ਸੈਕਟਰੀ ਨੇ ਪੰਜਾਬੀ ਟ੍ਰਿਬਿਊਨ 'ਚ ਕਹਾਣੀ ਲਿਖੀ ਸੀ, ਕੁਮੇਦਾਨ ਸਾਹਿਬ।
ਕੁਮੇਦਾਨ, ਅੱਛਾ, ਪ੍ਰੀਤਮ ਸਿੰਘ ਕੁਮੇਦਾਨ।
ਪ੍ਰੀਤਮ ਸਿੰਘ ਕੁਮੇਦਾਨ।
ਕੁਮੇਦਾਨ।
ਤੇ ਉਹ ਕਹਿੰਦਾ ਵੀ ਮੇਰੇ ਕੋਲੇ ਵਾਪਸ ਆ ਗਿਆ ਉਹ ਵੀ ਕਿਤੋਂ Anandpur Sahib ਦਾ ਮਤਾ ਨਹੀਂ ਲੱਭਿਆ।
ਅੱਛਾ।
ਕਹਿੰਦੇ ਜੀ ਮੈਂ ਉਹੀ ਚੱਕ ਕੇ ਫਾਈਲ ਬਰਨਾਲਾ ਸਾਹਿਬ ਕੋਲੇ ਲੈ ਗਿਆ।
ਹਾਂ।
ਕਹਿੰਦਾ ਮੈਂ ਕਿਹਾ ਵੀ ਬਰਨਾਲਾ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਵੀ ਤੁਹਾਡੇ ਕੋਲੇ ਸੋਹਣਾ ਮਤਾ, ਸੋਹਣਾ ਮੌਕਾ, ਤੁਸੀਂ ਇਹਨੂੰ ਪਾਰਲੀਮੈਂਟ ਨੂੰ ਉੱਥੇ ਆਨਸਰ ਹੋਣਾ, ਤੁਸੀਂ ਵਧੀਆ ਲਿਖ ਕੇ ਭੇਜੋ।
ਭੇਜੋ, ਹਾਂ।
ਅਕਾਲੀ ਦਲ ਦੀ ਸਰਕਾਰ ਹੈ ਇੱਥੇ, ਵੀ ਆਹ Anandpur Sahib ਦਾ ਮਤਾ। ਤੇ ਜੇ ਤੁਸੀਂ ਨਹੀਂ ਵੀ ਇਹਦਾ ਕੋਈ ਜਵਾਬ ਦੇਣਾ ਚਾਹੁੰਦੇ ਤਾਂ ਇਹਦੇ ਹੋਰ ਬੜੇ ਤਰੀਕੇ ਆ, ਘੱਟੋ ਘੱਟ ਪਟਵਾਰੀਆਂ ਤੱਕ ਤਾਂ ਇਹਨੂੰ ਅਨੰਦਪੁਰ ਦੇ ਮਤੇ ਨੂੰ ਨਾ ਰੋਲੋ।